ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਹਾਂ, ਬਹੁਤ ਵਧੀਆ ਚੱਲਦੀ, ਬਹੁਤ ਵਧੀਆ ਚੱਲੀ ਜਾਂਦਾ ਪਰਮਾਤਮਾ ਦੀ ਕਿਰਪਾ ਨਾਲ।
ਕਿਵੇਂ ਚੱਲਦਾ ਬਾਈ ਕੰਮ ਕਾਰ? ਠੀਕ ਆ। ਤੇ ਮੁੱਲ ਫਿਰ ਅੱਜ ਵੀ ਜਾਇਜ਼ ਹੀ ਹੋਣਗੇ?
ਮੁੱਲ ਜਮਾ ਜਾਇਜ਼ ਆ, ਉੜਦੀਆਂ ਵਾਲੇ ਮੁੱਲ ਕਰਨੇ ਆਪਾਂ ਬਸ।
ਠੀਕ ਹੈ ਬਾਈ।
ਹਾਂਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਜੀਤ ਸਿੰਘ, ਪਿੰਡ ਗਿੱਲ ਕੋਠੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪੱਖੋ ਕੈਂਚੀਆਂ, ਸਹਿਣਾ, ਬਾਜਾਖਾਨਾ ਰੋਡ ਤੇ ਆ ਜਾਂਦਾ ਬਰਨਾਲਿਓਂ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਕੰਟੈਕਟ ਨੰਬਰ ਬੋਲ ਦਿਓ।
ਕਨੈਕਟ ਨੰਬਰ 90412 36322।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਇਧਰੋਂ ਸ਼ੁਰੂ ਕਰੀਏ।
ਇਹ ਤੋਂ ਕਰ ਲਓ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂੰਦੀ ਆ ਬਾਈ?
ਪਹਿਲੇ ਸੂਏ ਸੂੰਦੀ ਹੈ ਪਲੂਣਾ।
ਪਲੂਣ ਸੂੰਦੀ ਆ।
ਹਾਂ।
ਤੇ ਕਿੰਨਾ ਟਾਈਮ ਬਾਕੀ ਆ ਬਾਈ?
ਇਹਦੇ ਦਿਨ ਰਹਿ ਗਏ 12-13 ਦਿਨ ਰਹਿ ਗਏ ਅੱਜ।
12-13 ਦਿਨਾਂ ਦੀ ਕੱਚੀ ਆ। ਤੇ ਬਰੀਡ ਬਾਈ ਇਹ ਐਰ ਸ਼ਹਿਰ ਆ ਗਈ ਕਿ ਜਰਸੀ ਆ ਗਈ?
ਕ੍ਰਾਸ ਜੀ ਆ ਵੀਰੇ ਇਹ ਯਾਰ ਸਾਹਿਬ ਦਾ ਤੇ ਰੱਸੀ ਦਾ
ਠੀਕ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਯਾਰ ਪਹਿਲੇ ਸੂਏ ਆ 13-14 ਲੀਟਰ ਤਾਂ ਦੇਊ ਦੇਊ ਨਾ।
ਠੀਕ ਆ ਬਾਈ।
ਐਵੇਂ ਆਪਾਂ ਊਂ ਗੱਪ ਮਰੀ ਜਾਵੇ 15-16 ਹਨਾ, ਬਾਕੀ ਪਸ਼ੂ ਦਾ ਨਹੀਂ ਪਤਾ ਹੁੰਦਾ, ਇਹ ਵੀ ਨਹੀਂ ਪਤਾ 18 ਹੀ ਕੱਢ ਦੇਵੇ ਹਨਾ।
ਸਹੀ ਗੱਲ ਆ ਬਾਈ। ਬਾਕੀ ਥਣ ਚੈੱਕ ਕਰੋ, ਮੁੱਠੀ ਵਾਲਾ ਥਣਾ, ਚਾਰੇ ਥਣ ਪੂਰੇ ਗੈਪ ਤੇ ਲੱਗੇ ਹੋਏ ਆ।
ਹਾਂ
ਮੈਂ ਕਹਿਣਾ ਥਣਾਂ ਦਾ ਕੋਈ ਅੰਤ ਹੀ ਹੈ ਨਹੀਂ ਹਨਾ।
ਹਾਂ, ਥਣ ਤਾਂ ਪੂਰੇ ਓਕੇ ਆ।
ਖੋਲ ਲਿਆ ਬਾਈ, ਤੋੜ ਦੇ ਮਾੜੀ ਜੀ।
ਹਾਂ, ਤੋਰ ਕੇ ਦਿਖਾਉਣਾ ਤੈਨੂੰ ਮੈਂ।
ਰੰਗ ਰੂਪ ਬਾਈ ਫੁੱਲ ਚੰਗਾ ਤੇ ਦੋਵੇਂ ਐ ਮੰਨ ਲਓ ਗਰਮੀ ਦੇ ਤੋਹਫੇ ਆ ਕੇ, ਗਰਮੀ ਬਿਲਕੁਲ ਨਹੀਂ ਮੰਨਣੀ। ਤੇ ਬਾਈ ਪਲੀ ਵੀ ਦੇਖੋ ਯਾਰ ਹਨਾ, ਬਹੁਤ ਆ।
ਮੈਂ ਕਿਹਾ ਯਾਰ ਕਿਆ ਬਾਤ ਆ, ਗਾਂ ਤੇ ਮੰਜਾ ਡਹਿੰਦਾ।
ਸਹੀ ਗੱਲ ਆ, ਮੰਜਾ ਡਹਿੰਦਾ ਬਾਈ। ਪਲੀ ਵੀ ਦੇਖੋ, ਸਾਈਨਿੰਗ ਦੇਖੋ, ਚਮਕ ਚੈੱਕ ਕਰੋ।
ਹਾਂ, 9-11 ਜਿੱਡੀ ਗਾਂ, ਐ ਨਹੀਂ ਕੋਈ ਗੱਲ, ਦੇਖ ਜਾਂਦੀ।
ਬਾਕੀ ਲੇਵਾ ਜਿਵੇਂ ਪਲੂਣ ਸੂੰਦੀ ਆ, ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ ਹਨਾ।
ਹਾਂ, ਬਹੁਤ ਢਿੱਲਾਂ ਭੰਗਾ ਇਹ ਤਾਂ ਜਿੱਦੇ ਤਿਆਰੀ ਚ ਆ ਗਈ ਉਹਦੇ ਦਾ ਗਾਂ ਦਾ ਤੂੰ ਦੇਖੀ ਜਾਈ।
ਬਲ ਢਿੱਲਾਂ ਬਾਈ ਹਜੇ ਫੁੱਲ ਪਈਆਂ, ਜਦੋਂ ਨੂੰ ਕਰਮ ਵਾਲੇ ਨੇ ਸੂਣਾ ਨਾ, ਬਹੁਤ ਸੋਹਣਾ ਲੇਵਾ ਤਿਆਰ ਕਰਕੇ ਸੂਣਾਗਾ।
ਹਾਂ, ਲੈ ਲੈ,
ਪੰਡ ਵਰਗਾ ਹਵਾਨਾ ਆਪਾਂ ਜਿਹਨੂੰ ਕਹਿ ਉਹ ਤਿਆਰ ਕਰਕੇ ਸੂਗੀ। ਤੇ ਫੇਸ ਬਿਊਟੀ ਚੈੱਕ ਕਰੋ, ਲੈ ਬੜੀ ਕਮਾਲ ਦੀ ਆ, ਜਿੰਦ ਜਾਨ ਵਾਲੀ ਆ ਹਨਾ।
ਹਾਂ ਲੈ ਤੇ ਹਾਂ, ਬਾਕੀ ਸੀਲ ਠੰਡੀ ਇੰਨੀ ਹੈਗੀ ਦਾ ਹਿਸਾਬ ਹੀ ਕੋਈ ਨਹੀਂ। ਲੈ ਆਪਣਾ ਜਿੱਥੇ ਮਰਜੀ
ਠੀਕ ਆ। ਠੰਡੀ ਸੀਲ ਬਾਈ ਕਹਿੰਦਾ ਇੰਨੀ ਕਾ ਜਿੱਥੇ ਮਰਜ਼ੀ ਖੜਾ ਕੇ ਉਹ ਕਰੀ ਚੱਲ। ਮੇਨ ਗੱਲ ਹੁੰਦੀ ਆ ਬਾਈ ਥਣ ਦੀ, ਥਣ ਮੈਂ ਕਹਿਣਾ ਯਾਰ ਬਹੁਤ ਚੰਗਾ ਲੱਗਿਆ ਵਾ। ਬਾਕੀ ਇਹ ਤਾਂ ਕੱਚੀ ਕੱਚੀ ਪਈ ਆ, ਜਦੋਂ ਨੂੰ ਸੂਣਾ ਬਹੁਤ ਸੋਹਣਾ ਲੇਵਾ ਤਿਆਰ ਕਰਕੇ ਸੂਣਾ। ਤੇ ਬਾਈ ਫਿਰ ਮੁੱਲ ਕੀ ਰਹੂਗਾ ਦੇਣ ਲੈਣ?
ਮੁੱਲ ਦੇਣ ਲੈਣੇ ਦਾ 55,000 ਰੁਪਈਆ ਹੀ ਆ ਬਾਈ, ਛੋੜ ਹੀ ਹੋਣੀ ਆ 55,000 ਚੋਂ।
ਹੋ ਜੂ ਮਾਨਤਾਨ 55,000 ਚੋਂ ਬਾਈ ਕਹਿੰਦਾ ਛੋੜ ਹੀ ਹੋਣੀ ਆ ਬਾਈ ਦੇਣ ਲੈਣ ਮੁੱਲ।
ਹਾਂ, ਉਹ ਨਹੀਂ ਵੀ ਆਪਾਂ ਕੋਹ ਦਾ ਕੋਹ ਮੰਗ ਕੇ ਮੁੜ ਕੇ ਦੂਜਿਆਂ ਨੂੰ ਘਟੀ ਜਾ, ਫਾਇਦਾ ਕੀ ਹੈ।
ਠੀਕ ਆ ਬਾਈ।
ਤੇ
ਬਾਕੀ ਥਣ ਆਪਾਂ ਇਧਰੋਂ ਵੀ ਚੈੱਕ ਕਰਵਾਣੇ ਬਾਈ, ਬਹੁਤ ਚੰਗਾ ਲੈ।
ਹਾਂ,
ਹਵਾਨਾ ਚੈੱਕ ਕਰੋ, ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ ਹਜੇ ਤਾਂ।
ਢਿੱਲਾਂ ਢੁੱਲਾਂ ਬਹੁਤ ਪਈਆਂ ਇਹ ਤਾਂ।
ਮੈਂ ਕਹਣਾ ਤਾਂ ਤੱਕ ਲਾ ਕੇ ਸੂਣਾ ਹਨਾ।
ਹਾਂ,
ਕਿਆ ਬਾਤ ਹੈ ਬਾਈ। ਬਾਕੀ ਬਾਈ ਨੇ ਮੁੱਲ ਵੀ ਬਾਈ ਉਸ ਹਿਸਾਬ ਨਾਲ ਜਾਇਜ਼ ਹੀ ਰੱਖਿਆ। 55,000 ਦੀ ਹੈ ਨਾ, 55,000 ਦੀ ਬਾਈ ਕਹਿੰਦਾ ਬਾਈ ਆਪਾਂ ਦੇ ਦਿਆਂਗੇ।
55,000 ਰੁਪਏ।
ਬਾਕੀ ਮੇਨ ਗੱਲ ਨਾ ਥਣ ਬਾਈ ਐ ਲਾ ਲਓ ਵੀ ਜਮਾ ਇੱਕੋ ਜਿਹਾ ਥਣ ਹਨਾ।
ਹਾਂ, ਥਣ ਬਹੁਤ ਸੋਹਣੇ ਆ।
ਮੋੜ ਲੈ ਬਾਈ ਮਾੜੀ ਜੀ।
ਥਣਾਂ ਦੀ ਤਾਂ ਆਪਾਂ ਪਾਣੀ ਜਿਹਾ ਪੀਂਦੇ ਆ, ਥਣਾਂ ਦੀ ਕੋਈ ਵੀ ਡੰਗਰ ਆਪਾਂ ਸਾਫ ਹੀ ਲੈਨੇ ਆ। ਕੱਲ ਨੂੰ ਕੋਈ ਲਾਂਭਾ ਆਵੇ ਕੋਈ, ਉਹ ਤੋਂ ਆਪਾਂ ਕਹਿੰਦੇ ਆ ਵੀ ਲਾਂਭਾ ਨਾ ਆਵੇ।
ਠੀਕ ਹੈ, ਠੀਕ ਹੈ। ਤੋਰਾ ਤਾਰਾ ਵੀ ਇੱਕ ਨੰਬਰ ਆ।
ਹਾਂ,
ਤੇ ਅੱਗੇ ਬਾਈ 2 ਨੰਬਰ, ਇਹ ਵੀ ਪਲੂਣ ਸੂੰਦੀ ਆ।
ਇਹ ਵੀ ਪਲੂਣ ਹੁੰਦੀ ਆ।
ਠੀਕ ਆ, ਇਹ ਵੀ HF ਚ ਆ ਗਈ ਥੋੜੀ ਜਿਹੀ ਹੈ ਨਾ, ਕ੍ਰਾਸ ਚ ਆ ਗਈ।
ਹਾਂ ਹਾਂ, ਕਰਾਹ ਜਿਹਾ ਇਹ ਆ, ਜਾਣੀ ਕਿ ਜਰਸੀ ਦਾ ਕਰਾਹ ਜਿਹਾ ਵਿੱਚ ਪੈਂਦਾ।
ਠੀਕ ਆ ਬਾਈ।
ਹਾਂ,
ਤੇ ਕਿੰਨਾ ਟਾਈਮ ਬਾਕੀ ਹੈ ਬਾਈ?
ਇਹਦੇ 15 ਦਿਨ ਰਹਿੰਦੇ ਆ ਵੀਰੇ ਪੂਰੇ।
15 ਦਿਨਾਂ ਦੀ ਬਾਈ ਕੱਚੀ ਆ, ਲੰਮੀ ਲੰਮੀ ਬਹੁਤ ਆ ਹਨਾ।
ਹਾਂ, ਬੇਲ ਤਾਂ ਦੇਖ ਕੇ ਠੀਕ ਹੈ।
ਮੈਂ ਕਹਿਣਾ ਬਾਈ ਕਿਆ ਬਾਤ ਆ, ਲੰਮੀ ਲੰਮੀ ਚੈੱਕ ਕਰੋ, ਫੁੱਲ ਲੰਮੀ ਆ ਗਈ।
ਹਾਂ ਹਾਂ, ਅਜੇ ਤਾਂ ਤੇ ਗਾਂ ਕੱਚੀ ਆ ਵਾ, ਉਹ ਸੀਲ ਆ, ਕੱਦ ਦੇ ਲਾ ਕਿੱਡਾ ਤੇ ਲੰਮੇ ਲੰਮਾਈ ਦੇ।
ਮੈਂ ਕਹਿਣਾ ਕਿਆ ਬਾਤ ਆ, ਥਣ ਚੈੱਕ ਕਰੋ ਬਾਈ, ਬਹੁਤ ਚੰਗਾ ਗਾ।
ਹਾਂ
ਬਾਕੀ ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ ਨਾ।
ਹਾਂ, ਢਿੱਲਾ 15 ਦਿਨ ਲੈ ਜਾਣੇ ਨੇ, 15 ਤੋਂ ਵੱਧ ਵੀ ਸਕਦੀ ਇੱਕ ਦੋ ਦਿਨ, ਇਹ ਘੱਟ ਨਹੀਂ ਲੈਂਦੀ।
ਹਜੇ ਕਿੰਨੇ ਕੁ ਦਿਨ ਲੈ ਜੂ ਬਾਈ? 15 ਦਿਨਾਂ ਦੀ ਬਾਈ ਕੱਚੀ ਆ। ਤੇ ਫਿਰ ਅੱਜ ਮੁੱਲ ਵੀ ਕੱਚੀਆਂ ਵਾਲੀ ਹੋਊ।
ਮੁੱਲ ਕੱਚੀਆਂ ਵਾਲਾ ਹੀ ਕਰਾਂਗੇ ਆਪਾਂ, ਇਹਦਾ ਮੁੱਲ ਉੱਡਦੀ ਵਾਲਾ ਹੀ ਇਹਦਾ ਕਰਨਾ।
ਕਿੰਨਾ?
ਮੁੱਲ ਇਹਦਾ ਆਪਾਂ 45 ਚੋਂ ਬਾਅਦ ਸੋੜ ਕਰਨੀ ਹੈ।
45 ਚੋਂ ਬਾਈ ਮੈਂ ਕਹਿਣਾ ਵੀ ਜਮਾ ਖਿੱਚ ਕੇ ਹੀ ਰੱਖਤਾ ਹੈ।
ਹਾਂ ਬਸ। ਹਾਂ, ਮੈਂ ਕਿਹਾ ਇਹ ਮੈਂ ਫਿਰ ਬਾਹਲੇ ਮੁੱਲਾਂ ਦਾ ਕੀ ਫਾਇਦਾ।
ਲੈ ਮੜੀਆਂ ਬਾਲਟਲਾਂ ਚੈੱਕ ਕਰਾ ਦੇ ਬਾਈ ਬੰਦਾ ਇੱਧਰ ਆ ਕੇ ਵੀ ਕਿੰਨੇ ਆ ਪਈਆਂ।
ਕਰਾਉਣਾ ਕਰਾਉਣਾ।
ਬਾਲਟਲਾਂ ਬਾਈ ਫੁੱਲ ਪਈਆਂ। ਤੇ ਮੈਂ ਕਹਿਣਾ ਵੀ ਜਦੋਂ ਨੂੰ ਸੂਣਾ ਨਾ ਫਿਕਸ ਜਿਹਾ ਜਿਹੜਾ ਹਵਾਨਾ ਰੱਖੂਗੀ ਹਨਾ ਬਾਈ, ਫਿਕਸ ਜਿਹਾ ਹਵਾਨਾ ਰਹੂਗਾ।
ਹਾਂ
ਤੇ ਥਣ ਵੀ ਬਹੁਤ ਸੋਹਣਾ ਤਿਆਰ ਕਰੂਗੀ, ਮੁੱਠੀ ਵਾਲਾ ਥਣ ਤਿਆਰ ਕਰ ਲੈਣਾ, ਕਿਉਂਕਿ ਹਜੇ ਤਾਂ ਲੇਵਾ ਖਾਲੀ ਆ ਕਿ ਨਹੀਂ ਬਾਈ, ਇਹਦਾ ਭਰਨਾ ਸਟਾਰਟਿੰਗ ਹੀ ਕਰੀ ਆ।
ਹਾਂ, ਅਜੇ ਤਾਂ ਤੈਨੂੰ ਪਤਾ 15 ਲਾਉਣੀ ਹੋਣ ਲੱਗੀ ਆ ਇਹਦਾ ਬੱਚੀ।
ਲਾਉਣੀ ਹੋਣ ਲੱਗੀ ਆ।
ਹਾਂ,
ਜਦੋਂ ਨੂੰ ਸੂਣਾ ਬਹੁਤ ਚੰਗੀ ਤਰ੍ਹਾਂ ਤਿਆਰ ਹੋ ਕੇ ਸੂਣਾਗਾ।
ਆ ਦੇਖ ਢਿੱਲ ਢੁੱਲ ਕਿੰਨੀ ਆ।
ਲੈ ਚੈੱਕ ਕਰੋ, ਕਿਆ ਬਾਤ ਹੈ।
ਹਾਂ ਬਹੁਤ। ਆ ਦੇਖ।
ਤੇ ਮੁੱਲ ਵੀ ਬਾਈ ਨੇ ਬਾਈ ਜਾਇਜ਼ ਹੀ ਰੱਖਤਾ, 45,000 ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ।
ਹੂੰ ਹੂੰ, ਆ ਦੇਖ
ਸਹੀ ਗੱਲ ਆ।
ਹੈ,
ਤੇ ਨਗ ਸੀਗੇ ਬਾਈ ਕੋਲੇ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ।
ਇਹਦੇ ਚ ਵੀ ਆ ਦੇ ਲੈ, ਦੇ ਲੈ ਕਿੰਨੀਆਂ ਢਿੱਲਾਂ ਢੁੱਲਾਂ ਪਈਆਂ ਸਾਰੀਆਂ। ਆਹ ਸਾਰੇ ਢਿੱਲਾਂ ਢੁੱਲਾਂ ਹੀ ਪਈਆਂ ਪੂਰੀਆਂ ਹੈ।
ਸਹੀ ਗੱਲ ਆ ਬਾਈ, ਲੈ ਬਹੁਤ ਸੋਹਣਾ ਲੇਵਾ ਤਿਆਰ।
ਬਹੁਤ ਤਿਆਰੀ ਕਰੂ ਇਹ ਤਾਂ ਗਾਂ ਦੇਖ ਸੀ। ਹੂੰ,
ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।
ਚੱਲ।